ਹਾਂਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਰੜ ਤੋਂ ਆਏ ਜੀ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਮਾਮਲਾ ਤਾਂ ਸਕੂਲ ਨੂੰ ਜਿੰਦਾ ਲਾਉਣ ਦਾ ਹੀ ਹੈ ਜੀ ਸਾਡਾ ਮੇਨ। ਕਿਉਂ? ਇਹਨਾਂ ਨੇ 2 ਮਹੀਨੇ ਹੋ ਗਏ ਜੀ ਪਹਿਲਾਂ ਤਾਂ ਧਰਨਾ ਲੱਗੇ ਨੂੰ, 3 ਮਹੀਨੇ ਹੋਣ ਵਾਲੇ ਲਗਭਗ। ਹੁਣ ਇਹਨਾਂ ਨੇ 17 ਤਰੀਕ ਜਿੱਦੇ ਪੇਪਰ ਖਤਮ ਹੋਏ ਨੇ, ਉਹਦੇ ਤੋਂ ਜਿੰਦਾ ਲਾਤਾ ਜੀ। ਇੱਕ ਦਿਨ ਪਹਿਲਾਂ ਵੀ ਜਿੰਦਾ ਲਾਇਆ ਸੀ, ਅਸੀਂ ਖੁਲ੍ਹਾਇਆ ਜੀ ਉਦੋਂ। ਹੁਣ ਦੁਬਾਰਾ ਜਿੰਦਾ ਲਾਤਾ ਜੀ। ਨਾ ਤਾਂ ਸਾਡੇ ਬੱਚਿਆਂ ਦਾ ਰਿਜ਼ਲਟ ਤਿਆਰ ਹੋਇਆ ਜੀ, ਨਾ ਅੱਗੇ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਪਤਾ ਲੱਗ ਰਿਹਾ ਜੀ ਵੀ ਕਦੋਂ ਹੋਊ। ਹੁਣ ਇਹ ਪੱਕੇ ਤੌਰ ਤੇ ਟਰਮੀਨੇਟ ਕੀਤੇ ਜਿਹੜੇ ਟੀਚਰ, ਉਹਨਾਂ ਦੇ ਨਾਲ ਇਹ ਸਾਰੇ ਆ ਕੇ ਬਹਿ ਗਏ ਜੀ ਬਾਹਰ।
ਕੀ ਲੱਗਦਾ ਨਹੀਂ ਸਕੂਲਾਂ ਦੇ ਇਸ ਤਰ੍ਹਾਂ ਦੇ ਹਾਲਾਤ ਨੇ, ਬੱਚਿਆਂ ਦੇ ਫਿਊਚਰ ਖਰਾਬ ਹੋ ਰਹੇ ਨੇ?
ਪੂਰੇ ਫਿਊਚਰ ਤੇ ਅਸਰ ਆ ਜੀ। ਸਾਡੇ ਬੱਚਿਆਂ ਨੂੰ ਧਰਨਾ ਲਾਉਣਾ ਹੀ ਸਿਖਾਇਆ ਜੀ ਇਹਨਾਂ ਨੇ। ਹੁਣ ਤੋਂ 3 ਮਹੀਨਿਆਂ ਦਾ ਵਿੱਚ ਹੀ ਬਿਠਾ ਰਹੇ ਨੇ ਜੀ।
ਪ੍ਰੋਬਲਮ ਕਿੱਥੇ ਆ ਰਹੀ ਹੈ ਹੁਣ? ਕੀ ਮੇਨ ਗੱਲ ਕੀ?
ਮੇਨ ਗੱਲ ਤਾਂ ਜੀ ਸਾਡਾ ਜਿੰਦਾ ਖੁੱਲ੍ਹਣਾ ਚਾਹੀਦਾ ਜੀ, ਇੱਥੇ ਪ੍ਰੋਬਲਮ ਆ। ਬਾਕੀ ਜਿਹੜੇ ਇਹ ਟਰਮੀਨੇਟ ਟੀਚਰ ਨੇ, ਇਹਨਾਂ ਨੂੰ ਕਦੇ ਵੀ ਸਕੂਲ ਦੇ ਵਿੱਚ ਅਸੀਂ ਅੰਡਰ ਨਹੀਂ ਹੋਣ ਦੇਵਾਂਗੇ ਜੀ।
ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਕਿਸਾਨ ਯੂਨੀਅਨ ਤਾਂ ਜੀ ਬਸ ਖਤਮ ਆ ਜੀ ਹੁਣ, ਉਗਰਾਹਾਂ ਤਾਂ ਬਿਲਕੁਲ ਹੀ ਖਤਮ ਆ ਜੀ। ਉਹਦਾ ਉਹਨਾਂ ਦਾ ਸਮਝ ਹੀ ਨਹੀਂ ਇਹ ਗੱਲ ਦੀ ਵੀ ਇਹ ਮਾਮਲਾ ਕੀ ਹੈ ਜੀ। ਸਾਡੀ ਗੱਲ ਹੋਈ ਸੀਗੀ ਜੀ ਪਿਛਲੇ ਕਈ ਦਿਨ ਪਹਿਲਾਂ ਉਹਨਾਂ ਨਾਲ, ਉਹ ਕਹਿੰਦੇ ਸਾਨੂੰ ਤਾਂ ਐਂ ਕਹਿ ਕੇ ਰਹੇ ਨੇ ਵੀ ਜ਼ਮੀਨ ਦੀ ਕੁਰਕੀ ਹੋ ਰਹੀ ਆ। ਅੱਧੇ ਉਹਨਾਂ ਕਿਸਾਨ ਯੂਨੀਅਨ ਨਾਲ ਨੂੰ ਪਤਾ ਹੀ ਨਹੀਂ ਜੀ ਵੀ ਮਾਮਲਾ ਕੀ ਆ।
ਅੱਜ ਕਿਹਨੂੰ ਮਿਲੇ ਹੋ ਫਿਰ?
ਅਸੀਂ ਡੀਸੀ ਸਾਹਿਬ ਦੇ ਗਏ ਸੀਗੇ ਜੀ।
ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
ਉਹਨਾਂ ਨੇ ਕਿਹਾ ਜੀ ਵੀ ਅਸੀਂ ਕਾਰਵਾਈ ਕਰਾਂਗੇ, ਵੀ ਬੱਚਿਆਂ ਦੀ ਪੜ੍ਹਾਈ ਨੂੰ ਅੱਗੇ ਵਿਸ਼ਵਾਸ ਤਾਂ ਦਵਾਇਆ ਜੀ।
ਸਾਰੇ ਪਿੰਡ ਦੇ ਆਏ ਹੋ ਤੁਸੀਂ ਅੱਜ?
ਅਸੀਂ ਤਾਂ ਜੀ ਹਜੇ ਤਾਂ ਅੱਧੀ ਆਏ ਆ ਜੀ, ਮੰਨ ਲਓ।
ਅਗਲਾ ਪ੍ਰਦਰਸ਼ਨ ਕੀ ਹੈ ਤੁਹਾਡਾ, ਸਟੈਪ ਕੀ ਹੈ?
ਅਸੀਂ ਬਸ ਸ਼ਨੀਵਾਰ ਤੱਕ ਦੇਖਾਂਗੇ ਜੀ, ਇਹ ਤੋਂ ਬਾਅਦ ਅਸੀਂ ਸਮੇਤ ਬੱਚਿਆਂ ਦੇ ਇੱਥੇ ਹੀ ਬੈਠਾਂਗੇ ਜੀ ਆ ਕੇ, ਸਾਰੇ ਮਾਪੇ ਜੀ। ਹਾਂਜੀ।
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਚੌਕੇ। ਮੈਂ ਕੋਈ ਯੂਨੀਅਨ ਤੌਰ ਤੇ ਨਹੀਂ, ਕਿ ਮੇਰੇ ਬੱਚੇ ਸਕੂਲ ਦੇ ਵਿੱਚ ਪੜ੍ਹਦੀ ਹੈ। ਇੱਕ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟ ਦੇਣਾ ਚਾਹੁੰਦੇ ਹਾਂ। ਦੇਖੋ, ਪ੍ਰਸ਼ਾਸਨ ਨੇ ਸਾਡੇ ਕੋਲ ਗੱਲ ਆਈ ਹੈ, ਪਹਿਲਾਂ ਪੂਰੇ ਪਿੰਡ ਦੇ ਵਿੱਚ ਵੀ ਸਾਨੂੰ ਜਿਹੜੇ ਆਪੋਜੀਟ ਵਾਲੇ ਸਾਨੂੰ ਫੋਨ ਕਰ ਰਹੇ ਸੀ ਵੀ ਸਾਰੇ ਟੀਚਰ ਬਹਾਲ ਹੋ ਗਏ। ਪ੍ਰਸ਼ਾਸਨ ਨੂੰ ਅਸੀਂ ਸਾਰੇ, ਮੈਂ ਇਕੱਲਾ ਨਹੀਂ, ਸਾਰੇ ਮਾਪਿਆਂ ਕੰਨੀਓ ਕਹਿਣਾ ਚਾਹੁੰਦਾ ਵੀ 69 ਟੀਚਰ ਬਹਾਲ ਕਰਤੇ ਸੀਗੇ, ਪਰ ਅਸੀਂ ਜਿਹੜੇ ਟੀਚਰਾਂ ਦਾ ਲੈਟਰ ਆ ਚੁੱਕਿਆ ਸਿੱਖਿਆ ਬੋਰਡ ਬੰਨਿਓ, ਐਲੀਜੀਬਲ ਨਹੀਂ ਹੈਗੇ, ਜੇ ਉਹ ਟੀਚਰ ਸਕੂਲ ਦੇ ਅੰਦਰ ਐਂਟਰ ਹੋਣਗੇ ਤਾਂ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਸਾਨੂੰ ਸਾਡੇ ਬੱਚਿਆਂ ਦੀ ਪੜ੍ਹਾਈ ਲਈ MA BEd ETT ਪਾਸ ਟੀਚਰ ਹੀ ਚਾਹੀਦੇ ਆ ਤੇ ਸਾਡੇ ਸਕੂਲ ਦੇ ਗੇਟ ਤੋਂ ਧਰਨਾ ਚੱਕਿਆ ਚਾਹੀਦਾ। ਇਹੀ ਸਾਡੀਆਂ ਮੇਨ ਮੰਗਾਂ ਨੇ, ਤੀਸਰੀ ਕੋਈ ਮੰਗ ਨਹੀਂ। ਕਿਸਾਨ ਯੂਨੀਅਨ, ਦੇਖੋ ਜੀ, ਕਿਸਾਨ ਯੂਨੀਅਨ ਖੇਤੀ ਮੰਗਾਂ ਤੇ ਤਾਂ ਜਾ ਕੇ ਇਹਨਾਂ ਤੋਂ ਗੱਲ ਪੂਰੀ ਹੋਣੋਂ ਹਟ ਗਈ। ਕਿਸਾਨ ਯੂਨੀਅਨ ਉਗਰਾਹਾਂ ਖਾਸ ਕਰਕੇ ਉੱਥੇ ਜਾਂਦੀ ਹੈ ਜਿੱਥੇ ਇਹਨਾਂ ਨੂੰ ਪੈਸਾ ਮਿਲਦਾ। ਸਾਡੇ ਸਕੂਲ ਦਾ ਸਰਕਾਰੀ ਸਕੂਲ ਹੈ ਜਿੱਥੇ ਇੱਕ ਪ੍ਰੋਫੈਸਰ ਹੈ ਪਲੱਸ 2 ਦਾ, ਇਹਨਾਂ ਨੂੰ ਕਿਹਾ ਸੀ ਆਜੋ ਅਸੀਂ ਸਪੋਰਟ ਕਰਾਂਗੇ ਮਾਪੇ, ਉੱਥੇ ਧਰਨਾ ਲਾਓ ਵੀ ਉੱਥੇ ਆਪਾਂ ਟੀਚਰ ਪੂਰੇ ਕਰੀਏ, ਨਾਲੇ ਇਹ ਵੀ ਆ 2 ਘੰਟੇ ਦੇ ਵਿੱਚ ਪੂਰੇ ਹੋ ਵੀ ਜਾਣਗੇ, ਪਰ ਜੀ ਉੱਥੋਂ ਕੁਝ ਮਿਲਦਾ ਨਹੀਂ, ਇਸ ਕਰਕੇ ਉੱਥੇ ਨਹੀਂ ਜਾਂਦੇ। ਇਹ ਸਕੂਲ ਦੇ ਵਿੱਚ ਹਰ ਵਾਰ ਹਰ ਸਾਲ ਇੱਥੇ ਆ ਕੇ ਬੈਠਦੇ ਨੇ ਸਿਰਫ ਫੰਡ ਦੇ ਚੱਕਰ ਦੇ ਵਿੱਚ। ਬਸ ਇੰਨਾ ਸਾਡੇ।
ਪਿੰਡ ਦਾ ਸਰਪੰਚ, ਕੋਈ ਪੰਚਾਇਤ ਤੁਹਾਡੇ ਨਾਲ?
ਅਸੀਂ ਜੀ ਸਾਰਿਆਂ ਕੋਲੇ ਜਾ ਚੁੱਕੇ ਹਾਂ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਹੁਣ ਸਾਡੇ ਧਿਆਨ 'ਚ ਆਇਆ ਵੀ 2 ਮਹੀਨਿਆਂ ਬਾਅਦ ਇੱਥੇ ਡੀਸੀ ਸਾਹਿਬ ਦੇ ਆ ਕੇ ਲਿਖ ਕੇ ਦੇ ਕੇ ਗਏ ਨੇ ਵੀ ਸਕੂਲ ਦੇ ਗੇਟ ਤੋਂ ਧਰਨਾ ਚੱਕਿਆ ਜਾਣਾ ਚਾਹੀਦਾ ਤੇ ਜਿਹੜਾ ਕੋਈ ਕਲੈਸ਼ ਹੈ ਉਹ ਡੀਸੀ ਸਾਹਿਬ ਖਤਮ ਕਰਨਗੇ।
ਹਾਂਜੀ ਬਾਈ ਜੀ, ਕੀ ਨਾਮ?
ਨਾਮ ਹੈ ਤੇ ਕੀ ਮਾਮਲਾ ਜਿਹੜਾ ਇਕੱਠੇ ਹੋਏ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਅਸੀਂ ਪਿੰਡ ਚੌਕੇ ਤੋਂ ਆਏ ਹਾਂ। ਸਾਡੇ ਨਾਲ ਸਾਡੇ ਚੌਕੇ ਪਿੰਡ ਦੇ ਆਸੇ ਪਾਸੇ ਤਕਰੀਬਨ 15 ਪਿੰਡਾਂ ਦੇ ਪਰਸਨ ਹੈ ਇਹ। ਸਾਡੇ ਪਿੰਡ ਦੇ ਵਿੱਚ ਇੱਕ ਅਦਰਸ਼ ਸਕੂਲ ਹੈ ਜੀ। ਉਹ ਅਦਰਸ਼ ਸਕੂਲ ਦੇ ਵਿੱਚ 2200 ਦੇ ਆਸ-ਪਾਸ ਬੱਚੇ ਪੜ੍ਹਦੇ ਆ। ਉੱਥੇ ਜ਼ਿਆਦਾਤਰ ਬੱਚੇ ਗਰੀਬ ਪਰਿਵਾਰਾਂ ਚੋਂ ਹੈ, ਜਿਹੜੇ ਕਿ ਆਰਥਿਕ ਤੌਰ ਤੇ ਕਮਜ਼ੋਰ ਨੇ, ਤੇ ਉਹ ਸਕੂਲ ਨੂੰ ਮੈਨੇਜਮੈਂਟ ਚਲਾਉਂਦੀ ਹੈ। ਔਰ ਪਿਛਲੇ 2.5 ਮਹੀਨਿਆਂ ਤੋਂ ਉੱਥੇ ਇੱਕ ਬਹੁਤ ਵੱਡਾ ਮੰਨ ਲਓ ਕਸ਼ਮਕਸ਼ ਚੱਲ ਰਹੀ ਹੈ ਕਿ ਵਿਭਾਗ ਦੁਆਰਾ ਇਨਕੁਆਇਰੀ ਹੋਣ ਤੋਂ ਬਾਅਦ ਕੋਈ 15 ਤੋਂ 18 ਟੀਚਰਾਂ ਨੂੰ ਵਿਭਾਗ ਨੇ ਕੱਢਣ ਦੇ ਆਰਡਰ ਦਿੱਤੇ ਸੀ, ਕਿਉਂਕਿ ਉਹਨਾਂ ਦੀ ਬੇਸਿਕ ਯੋਗਤਾ ਪੂਰੀ ਨਹੀਂ ਸੀ, ਉਹਨਾਂ ਕੋਲ ਲੋੜੀਂਦੀਆਂ ਡਿਗਰੀਆਂ ਹੈ ਨਹੀਂ ਸੀ। ਐਦੋਂ ਪਹਿਲਾਂ ਉਹਨਾਂ ਨੂੰ ਕੱਢਿਆ ਜਾਂਦਾ ਤਾਂ ਦੋ ਟੀਚਰਾਂ ਨੂੰ ਅਨੁਸ਼ਾਸਨਿਕ ਕਾਰਵਾਈ ਦੇ ਤਹਿਤ ਮੈਨੇਜਮੈਂਟ ਨੇ ਟਰਮੀਨੇਟ ਕਰਤਾ। ਤਾਂ ਉਹ ਟੀਚਰ ਜਿਹੜੇ 18 ਕੱਢਣੇ ਸੀ ਹਜੇ ਉਹ ਤੇ ਤਿੰਨ, ਉਹਨਾਂ ਨੇ ਗੇਟ ਦੇ ਅੱਗੇ ਧਰਨਾ ਲਾਤਾ ਤੇ ਉਹਨਾਂ ਦੇ ਨਾਲ ਕੁਝ ਜਿਹੜੇ ਅੰਦਰ ਟੀਚਰ ਹੋਰ ਸੀਗੇ 50 ਟੀਚਰ, ਉਹਨਾਂ ਨੇ ਵੀ ਉਹਨਾਂ ਦਾ ਸਾਥ ਦੇਣਾ ਸ਼ੁਰੂ ਕਰਤਾ ਤੇ ਨਾਲ ਉਹਨਾਂ ਦੇ ਮੈਨੇਜਮੈਂਟ, ਸੌਰੀ, ਆਪਣੀ ਕਿਸਾਨ ਯੂਨੀਅਨ ਉਗਰਾਹਾਂ ਵੀ ਸ਼ਾਮਲ ਹੋ ਗਈ। ਤਾਂ ਪਹਿਲਾਂ 2 ਮਹੀਨੇ ਉਹਨਾਂ ਨੇ ਗੇਟ ਦੇ ਉੱਪਰ ਧਰਨਾ ਲਾ ਕੇ ਰੱਖਿਆ, ਮਾਪਿਆਂ ਨੂੰ ਨਾਅਰੇਬਾਜ਼ੀ ਕਰਨੀ, ਮੈਨੇਜਮੈਂਟ ਨਾਲ ਲੜਨਾ। ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ, ਕਿਉਂਕਿ ਸਾਡਾ ਮੈਨੇਜਮੈਂਟ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਮਾਪੇ ਹਾਂ। ਪਹਿਲਾਂ ਤਾਂ 17 ਫਰਵਰੀ ਨੂੰ ਉਹਨਾਂ ਨੇ ਬੱਚਿਆਂ ਨੂੰ ਗੇਟ ਤੇ ਖੜਾ ਕੇ ਸਕੂਲ ਨੂੰ ਜਿੰਦਾ ਲਾਇਆ। ਬੱਚੇ ਉੱਥੇ ਗਲੀਆਂ 'ਚ ਪਰੇਸ਼ਾਨ ਹੋਏ, ਬੱਚਿਆਂ ਨੂੰ ਪੀਣ ਨੂੰ ਪਾਣੀ ਨਹੀਂ ਮਿਲਿਆ। ਉਦੋਂ ਪ੍ਰਸ਼ਾਸਨ ਨੇ ਜ਼ਬਰਦਸਤੀ ਉਸ ਲੋਕ ਨੂੰ ਖੁਲਵਾਤਾ, ਪਰ ਪਿਛਲੀ 17 ਤਰੀਕ ਤੋਂ ਇਹਨਾਂ ਨੇ ਦੁਬਾਰਾ ਪੱਕਾ ਜਿੰਦਾ ਲਾ ਕੇ ਉਸ ਸਕੂਲ ਨੂੰ ਬੰਦ ਕਰਤਾ। ਹੁਣ ਸਾਡੇ ਬੱਚਿਆਂ ਦੇ ਪੇਪਰ ਹੋ ਚੁੱਕੇ ਆ, ਪਰ ਉਹ ਪੇਪਰ ਚੈੱਕ ਕਰਨ ਵਾਸਤੇ ਸਟਾਫ ਨੂੰ ਸਕੂਲ 'ਚ ਆਉਣਾ ਪੈਂਦਾ ਹੈ। ਪਹਿਲਾਂ ਤਾਂ 2-3 ਦਿਨ ਪਿੰਡ ਵਾਲਿਆਂ ਨੇ ਬੜੇ ਮੁਸ਼ੱਕਤ ਦੇ ਨਾਲ ਦੂਸਰਾ ਗੇਟ ਤੋੜ ਕੇ ਸਟਾਫ ਨੂੰ ਅੰਦਰ ਵਾੜਿਆ। ਫਿਰ ਇਹਨਾਂ ਨੇ ਮੈਡਮ ਦੀ ਗੱਡੀ ਤੇ ਹਮਲਾ ਕਰਤਾ, ਉਹਨੂੰ ਬੰਦੀ ਬਣਾ ਲਿਆ। ਤਾਂ ਹੁਣ ਉਹ ਸਟਾਫ ਵੀ ਡਰਦਾ ਇਹਨਾਂ ਤੋਂ ਆਉਂਦਾ ਨਹੀਂ। ਇਸ ਟਾਈਮ ਤੇ ਸਕੂਲ ਨੂੰ ਇਹਨਾਂ ਨੇ ਪੱਕਾ ਜਿੰਦਾ ਲਾਇਆ ਹੋਇਆ। ਕਿਸਾਨ ਯੂਨੀਅਨ ਤੇ ਬਰਖਾਸਤ ਕੀਤੇ ਹੋਏ ਟੀਚਰ, ਸਾਨੂੰ ਮੈਨੇਜਮੈਂਟ ਤੋਂ ਪਤਾ ਲੱਗਿਆ ਕਿ ਮੈਨੇਜਮੈਂਟ ਨੇ ਜਿੰਨੇ ਟੀਚਰ ਬਾਹਰ ਬੈਠੇ ਸੀਗੇ, ਇੱਕ ਮਹੀਨੇ ਬਾਅਦ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ। ਤੇ ਉਹ ਹੁਣ ਬੈਠੇ ਨਾ, ਉਹ ਇਸ ਮੰਗ ਤੇ ਅੜੇ ਆ ਕਿ ਸਾਡੇ ਕੋਲ ਡਿਗਰੀ ਹੈ ਚਾਹੇ ਨਾ ਹੈ, ਸਾਨੂੰ ਐਸੇ ਤਰ੍ਹਾਂ ਸਕੂਲ ਦੇ ਵਿੱਚ ਐਂਟਰ ਕਰਾਇਆ ਜਾਵੇ। ਔਰ ਮਾਪਿਆਂ ਨੂੰ ਗੁੰਮਰਾਹ ਕਰ ਰਹੇ ਆ। ਉੱਥੇ ਝੂਠ ਬੋਲਿਆ ਜਾਂਦਾ ਹੈ ਕਿ ਅੱਜ ਤੁਹਾਡਾ ਨਤੀਜਾ ਦਿੱਤਾ ਜਾਊ, ਇੱਥੇ ਆ ਜਾਓ। ਇਸ ਟਾਈਮ ਉਸ ਧਰਨੇ 'ਚ ਸਿਰਫ ਤੇ ਸਿਰਫ ਕਿਸਾਨ ਯੂਨੀਅਨ ਹੈ ਤੇ ਮਾਪੇ ਆਏ ਇਸ ਟਾਈਮ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਕਿ ਸਾਡੇ ਬੱਚਿਆਂ ਦੇ ਪੇਪਰ ਉੱਥੇ ਪੈਂਡਿੰਗ ਪਏ ਆ, ਜੇ ਪੇਪਰਾਂ ਦਾ ਨੂੰ ਚੈੱਕ ਕਰਿਆ ਜਾਊਗਾ, ਨਤੀਜਾ ਘੋਸ਼ਿਤ ਕੀਤਾ ਜਾਊਗਾ, ਤਾਂ ਹੀ ਸਾਡੇ ਬੱਚਿਆਂ ਦੀ ਪੜ੍ਹਾਈ ਸਟਾਰਟ ਹੋ ਪਾਊਗੀ। ਜੇਕਰ ਅਸੀਂ ਬੱਚਾ ਕਿਸੇ ਹੋਰ ਸਕੂਲ 'ਚ ਵੀ ਲਾਉਣਾ ਹੈ ਤਾਂ ਵੀ ਸਾਨੂੰ ਰਿਜ਼ਲਟ ਤਾਂ ਚਾਹੀਦਾ। ਉਹ ਸਾਡੇ ਬੱਚਿਆਂ ਦਾ ਰਿਜ਼ਲਟ ਨਹੀਂ ਦੇਣ ਪਾ ਰਹੇ। ਜੇ ਕੋਈ ਮਾਪੇ ਉਹਨਾਂ ਨੂੰ ਬੇਨਤੀ ਵੀ ਕਰਦੇ ਆ ਤਾਂ ਉਹ ਮਾਪਿਆਂ ਨੂੰ ਅਪਸ਼ਬਦ ਬੋਲਦੇ ਆ। ਇਹ ਕਿਸਾਨ ਯੂਨੀਅਨ ਦਾ ਜਿਹੜਾ ਸਾਡਾ ਬਲਾਕ ਪ੍ਰਧਾਨ ਹੈ ਬਲਦੇਵ ਸਿੰਘ, ਜਿਹਨੂੰ ਲੋਕ ਬਿਸ਼ੂਆ ਕਹਿੰਦੇ ਆ, ਉਹ ਮਾਈਕ ਦੇ ਵਿੱਚ ਕਿਤੇ ਮਾਪਿਆਂ ਨੂੰ ਕੁੱਤੇ ਸ਼ਬਦ ਬੋਲਦਾ, ਕਿਤੇ ਉਹ ਗੁਰਦੁਆਰਾ ਸਾਹਿਬ ਦੇ ਮਾਈਕ 'ਚੋਂ ਕਹਿੰਦਾ ਜੀ ਇਹ ਤਾਂ ਮਾਪੇ ਜੂਠ ਖਾਣੇ ਆ। ਇਹ ਮਾਪੇ ਜੂਠ ਖਾਣੇ ਨਹੀਂ ਜੀ, ਇਹ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਆਏ ਨੇ। ਤਕਰੀਬਨ 200 ਤੋਂ ਜ਼ਿਆਦਾ ਲੋਕ ਇੱਥੇ ਅੱਜ ਆਏ ਆ। ਅਸੀਂ ਕਿਸੇ ਨੂੰ ਸਪੈਸ਼ਲ ਸੱਦਾ ਨਹੀਂ ਦਿੱਤਾ। ਅਸੀਂ ਆਪਣੇ ਜਾਣ ਪਹਿਚਾਣ ਵਾਲਿਆਂ ਨਾਲ ਗੱਲ ਕੀਤੀ ਸੀਗੀ ਕਿ ਚਲੋ ਆਪਾਂ ਡੀਸੀ ਸਾਹਿਬ ਨੂੰ ਮਿਲ ਕੇ ਆਉਂਦੇ ਹਾਂ।
ਅਸੀਂ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦਿੱਤਾ ਜੀ ਔਰ 7 ਦਿਨ ਦਾ ਸਮਾਂ ਅਸੀਂ ਪ੍ਰਸ਼ਾਸਨ ਨੂੰ ਦਿੱਤਾ ਹੈ। 7 ਤਰੀਕ, ਸੌਰੀ, ਸੋਮਵਾਰ ਤੋਂ ਅਸੀਂ ਪੱਕਾ ਧਰਨਾ ਆਪਣੇ ਬੱਚਿਆਂ ਤੇ ਪਰਿਵਾਰਾਂ ਨਾਲ, ਕਿਸੇ ਯੂਨੀਅਨ ਨਾਲ ਨਹੀਂ, ਅਸੀਂ ਇਨਸਾਫ ਪਸੰਦ ਲੋਕਾਂ ਨਾਲ, ਜਿਹਦੇ ਨਾਲ ਸਾਡੀ ਮਜ਼ਦੂਰ ਮੁਕਤੀ ਮੋਰਚਾ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ, ਉਹਨਾਂ ਦੀ ਸਹਾਇਤਾ ਨਾਲ ਸਾਰੇ ਮਾਪੇ, ਸਾਰੇ ਬੱਚੇ ਅਸੀਂ ਡੀਸੀ ਸਾਹਿਬ ਦੇ ਗੇਟ ਤੇ ਬੈਠਾਂਗੇ।
ਉਹ ਸਕੂਲ 'ਚ ਜਿਹੜੇ ਕਿ ਤੁਸੀਂ ਜਿੰਨੇ ਵੀ ਆਏ ਹੋ, ਬੱਚੇ ਤੁਹਾਡੇ ਹੀ ਪੜ੍ਹਦੇ ਹੋ?
ਸਾਡੇ ਸਾਰੇ ਬੱਚੇ ਹੀ ਆ ਜੀ, ਅਸੀਂ ਸਾਰੇ ਮਾਪੇ ਹਾਂ। ਇਹ 'ਚੋਂ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਨ੍ਹਾਂ ਦੇ ਬੱਚੇ ਨਾ ਹੋਣ। ਅਸੀਂ ਪ੍ਰੂਫ ਦੇ ਕੇ ਆਵਾਂਗੇ ਬਕਾਇਦਾ। ਔਰ ਇਹਨਾਂ ਮਾਪਿਆਂ ਨੇ ਅੱਜ ਸਾਰਿਆਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾਇਆ।
ਕਿੰਨੇ ਟਾਈਮ ਤੋਂ ਇਹ ਦਿੱਕਤ ਚੱਲ ਰਹੀ ਹੈ?
ਸਰ, ਇਹ ਜਨਵਰੀ ਤੋਂ ਤਾਂ ਇਹਨਾਂ ਦਾ ਧਰਨਾ ਹੀ ਚੱਲ ਰਿਹਾ।
ਬਸ ਤੁਸੀਂ ਅੱਜ ਹੀ ਮਿਲੇ ਹੋ ਇਸ ਵਿਸ਼ੇ?
ਅੱਛਾ, ਉਸ ਤੋਂ ਬਾਅਦ ਅਸੀਂ ਇਹਨੂੰ ਪਹਿਲਾਂ ਕੋਸ਼ਿਸ਼ ਕਰ ਰਹੇ ਸੀਗੇ ਕਿ ਚਲੋ ਉੱਥੇ ਆ ਰਿਹਾ ਸੀ ਪ੍ਰਸ਼ਾਸਨ, ਅਸੀਂ ਬੇਨਤੀ ਕਰ ਰਹੇ ਸੀ, ਪਰ ਹੁਣ ਇਹਨਾਂ ਨੇ ਜਦੋਂ ਪੱਕਾ ਲੋਕ ਲਾਇਆ 17 ਤਰੀਕ ਤੋਂ, ਉਸ ਤੋਂ ਬਾਅਦ ਇਹਨਾਂ ਨੂੰ 26 ਤਰੀਕ ਨੂੰ ਖਾਲੀ ਵੀ ਕਰਵਾ ਦਿੱਤਾ ਗਿਆ ਸੀਗਾ। ਸਾਨੂੰ ਐਸੀ ਚਲੋ ਪੇਪਰ ਹੋ ਗਏ ਆ, ਹੋ ਜਾਊਗਾ, ਪਰ ਹੁਣ ਇਹ
ਬਾਕੀ।